ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਾਜਨ ਜੀ।
ਹਾਂਜੀ।
ਵਿਸ਼ਾਲ ਵਿਹਾਰ, ਬਾਂਕੇ ਬਿਹਾਰੀ ਗਲੀ 'ਚ ਆਪਣੀ ਦੁਕਾਨ ਹੈ ਰਾਜਨ ਬੇਕਰੀ।
ਹੂੰ।
ਤੇ ਹੋਇਆ ਇਦਾਂ ਜੇ, ਰਾਤ ਦੇ ਬੰਦੇ ਅੰਦਰ ਨੂੰ ਟੱਪੇ ਜੇ ਤੇ ਗੱਲੇ 'ਚੋਂ ਸਮਾਨ ਸਮੂਨ ਕੱਢ ਕੇ ਲੈ ਗਏ ਨੇ।
ਹੂੰ।
ਵੀਹ ਪੱਚੀ ਹਜ਼ਾਰ ਰੁਪਈਆ ਸੀ ਕੱਲ੍ਹ ਦੀ ਸੇਲ, ਵੈਲੈਂਟਾਈਨ ਡੇ ਕਰਕੇ ਸੇਲ ਸੂਲ ਵੀ ਅੱਛੀ ਸੀ।
ਹੂੰ।
ਤੇ ਉੱਤੋਂ ਡੀਵੀਆਰ ਵੀ ਕੱਢ ਕੇ ਲੈ ਗਏ ਆ, ਹੋਰ ਵੀ ਬਾਕੀ ਸਮਾਨ ਸਾਰਾ ਤੁਹਾਡੇ ਸਾਹਮਣੇ ਹੀ ਆ, ਤੋੜ ਭੰਨ ਕਰਕੇ ਚਲੇ ਗਏ ਆ। ਕੋਠੇ ਪੱਖਾ ਵੀ ਤੋੜ ਕੇ ਐਗਜ਼ਸਟ ਫੈਨ ਥੱਲੇ ਸੁੱਟਤਾ ਹੈ।
ਹੂੰ।
ਉਸ ਤੋਂ ਬਾਅਦ ਤਾਲਾ ਵੀ ਖੋਲ੍ਹ ਲਿਆ ਵਾ, ਪਤਾ ਹੀ ਨਹੀਂ ਲੱਗਾ ਕਿੱਧਰੋਂ ਆਉਂਦੇ ਕਿੱਧਰੋਂ ਨਹੀਂ।
ਹੂੰ।
ਇਹ ਤੇ ਇਲਾਕੇ ਦਾ ਹਾਲ ਹੀ ਬਹੁਤ ਬੁਰਾ ਹੋ ਗਿਆ ਮਹਾਰਾਜ, ਕੋਈ ਸਮਝ ਤੋਂ ਪਰੇ ਹੀ ਹੋ ਗਿਆ ਕੰਮ ਸਾਡੇ।
ਹੂੰ। ਕੁਝ ਪਤਾ ਲੱਗਾ ਕਿ ਕਿਸ ਤਰ੍ਹਾਂ ਆਏ ਜਾਂ ਕੀ ਕਿੰਨੇ ਕੁ ਵਜੇ ਟਾਈਮ ਸੀ, ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਰ, ਮੈਨੂੰ ਪਤਾ ਲੱਗਾ ਹੁਣ ਸਵੇਰੇ, ਪਰ ਲੋਕਾਂ ਦਾ ਕਹਿਣਾ ਥੋੜਾ ਬਹੁਤਾ ਬਾਜ਼ਾਰ ਚੋਂ ਪਤਾ ਲੱਗਾ ਕਿ ਰਾਤ ਦੇ ਬਾਰਾਂ ਕੁ ਵਜੇ ਆਏ ਆ, ਸਾਢੇ ਗਿਆਰਾਂ, ਬਾਰਾਂ, ਸਾਢੇ ਬਾਰਾਂ ਦੇ ਵਿੱਚ ਵਿੱਚ ਟੱਪੇ ਆ, ਫਿਰ ਜਾ ਕੇ ਇੱਕ ਵਾਰਦਾਤ ਹੋਈ ਹੈ।
ਹੂੰ। ਹੂੰ।
ਹੁਣ ਪਤਾ ਕਿੱਥੋਂ ਲੱਗੇ, ਬਾਕੀ ਕੈਮਰੇ ਕੂਮਰੇ ਸਾਰੇ ਲਾਹ ਕੇ ਲੈ ਗਏ ਨੇ ਹੁਣ। ਬਾਕੀ ਤਾਂ ਹੁਣ ਦੇਖੋ ਪ੍ਰਸ਼ਾਸਨ ਹੀ ਆ ਕੁਝ ਕਰ ਸਕਦਾ ਤੇ ਕਰੇ।
ਹੂੰ। ਤੇ ਕਿੱਦਾਂ ਦੇਖਦੇ ਸਰ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਕਿੰਨੀ ਕੁ ਪ੍ਰਸ਼ਾਸਨ ਨੂੰ ਚੈਲੰਜ ਚੈਲੰਜ ਸਮਝਦੇ ਭਾਈ?
ਸਰ, ਇਹ ਤੇ ਬਹੁਤ ਜ਼ਿਆਦਾ ਹੀ ਹੋ ਗਿਆ ਹੁਣ। ਦੇਖਦੇ ਹਾਂ ਹਰ ਹਰ ਕਿਸੇ ਦੇ ਹੱਥ ਨੂੰ, ਹਰ ਕਿਸੇ ਨੂੰ ਪਤਾ ਹੈ ਜੀ, ਹੁਣ ਤੇ ਬਹੁਤ ਬੁਰੇ ਹਾਲ ਹੋ ਗਏ ਨੇ।
ਤੇ ਸਰ, ਕੀ ਸਮਝਦੇ ਬੰਦੇ ਜਿਹੜੇ ਭੇਤੀ ਹੈ ਜਾਂ ਕੀ ਕੁਝ ਪਤਾ ਲੱਗ ਸਕਦਾ?
ਸਰ, ਉਹ ਤੇ ਹੁਣ ਪਤਾ ਅਹ ਪ੍ਰਸ਼ਾਸਨ ਫੜੇਗਾ ਤੇ ਫਿਰ ਪਤਾ ਲੱਗੇਗਾ।
ਹੂੰ ਸਰ।
ਭੇਤੀ ਹੋ ਸਕਦੇ ਆ, ਕਿਉਂਕਿ ਸਾਡੀ ਇੱਕ ਇੱਕ ਚੀਜ਼ ਉਹਨੂੰ ਪਤਾ ਹੈ, ਕਿੱਥੇ ਚਾਬੀਆਂ ਉਹ ਵੀ ਲੱਭ ਗਈਆਂ ਵਾ ਤੇ ਬਾਕੀ ਸਮਾਨ ਵੀ ਲੱਭ ਉਹਨਾਂ ਨੂੰ ਲੱਭ ਗਿਆ ਵਾ, ਉਹਨਾਂ ਜਿਹੜਾ ਤਾਲਾ ਵੀ ਖੋਲ੍ਹ ਲਿਆ ਹੈ ਤੇ ਕੈਮਰਿਆਂ ਦਾ ਵੀ ਉਹਨਾਂ ਨੂੰ ਪਤਾ, ਉਹਨਾਂ ਨੂੰ ਪੈਸਿਆਂ ਦਾ ਵੀ ਪਤਾ ਕਿੱਥੇ ਕਿੱਥੇ ਪਏ ਆ।
ਹੂੰ। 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 ਮਤਲਬ ਜਿਹੜੀ ਜਿਹੜੀ ਜਗ੍ਹਾ ਤੇ ਪੈਸੇ ਪਏ ਸੀ ਉਹ ਸਾਰੀ ਜਗ੍ਹਾ ਤੇ?
ਸਾਰੇ ਲੈ ਗਏ ਜੀ, ਕੱਢ ਕੇ ਸਾਰੇ ਲੈ ਗਏ ਆ।
ਹੂੰ।
ਇੱਕ ਤੇ ਗੱਲਿਆਂ ਚੋਂ ਲੈ ਗਏ ਆ, ਇੱਕ ਪਿੱਛੇ ਅਸੀਂ ਸੇਫ ਥੋੜੇ ਜਿਹੇ ਰੱਖੇ ਹੁੰਦੇ ਪੈਸੇ, ਚਲੋ ਆਪਣੀ ਰੂਟੀਨ 'ਚ ਦੇਣ ਲੈਣ ਲਈ, ਉਹ ਵੀ ਕੱਢ ਕੇ ਲੈ ਗਏ ਆ।
ਮਤਲਬ ਮੇਨ ਤੁਹਾਡੇ ਕਹਿਣ ਦਾ ਵੈਲਨ
ਮੇਨ ਮਹਾਰਾਜ ਇਹੀ ਹੈ, ਰਾਤੀ ਦਸ ਵਜੇ ਦੁਕਾਨ ਵਧਾਈ ਹੈ, ਦਸ ਵਜੇ ਅਸੀਂ ਪੈਸੇ ਨਹੀਂ ਲੈ ਕੇ ਜਾ ਸਕਦੇ ਘਰ, ਇਹੋ ਜਿਹਾ ਮਾਹੌਲ ਹੈ ਇਸ ਇਲਾਕੇ 'ਚ।
ਹੂੰ।
ਦਸ ਵਜੇ ਵੀ ਆਪਣੀ ਸੇਲ ਅਸੀਂ ਘਰ ਨਹੀਂ ਲੈ ਕੇ ਜਾ ਸਕਦੇ।
ਹੂੰ।
ਤੇ ਫਿਰ ਤੁਸੀਂ ਆਪ ਹਿਸਾਬ ਲਾਓ, ਰਾਤ ਨੂੰ ਦੁਕਾਨ ਹੀ ਸੇਫ ਹੈ ਜੇ ਦੁਕਾਨ 'ਚ ਰੱਖਿਆ, ਹੁਣ ਦੁਕਾਨ ਵੀ ਨਹੀਂ ਸੇਫ ਰਹਿ ਗਈ, ਹੁਣ ਤੇ ਸਾਰਾ ਕੁਝ ਗਲਤ ਹੋ ਗਿਆ ਤੇ।
ਹੂੰ। ਮਤਲਬ ਉਹਨਾਂ ਨੂੰ ਪਤਾ ਸੀ ਕਿ ਵੈਲੈਂਟਾਈਨ ਤੇ ਇੰਨੀ ਕੁ ਸੇਲ ਹੋਈ ਹੈ, ਤਾਂ ਹੀ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਭਾਜੀ, ਹੋ ਸਕਦਾ ਉਹ ਭੇਤੀ ਹੋਵੇ, ਪਹਿਲੇ ਲੰਘਿਆ ਹੋਵੇ ਸਵੇਰੇ ਇੱਕ ਦੋ ਵਾਰੀ ਇਸ ਤਰ੍ਹਾਂ ਉਸ ਤਰ੍ਹਾਂ, ਅਹ ਜਿਹੜਾ ਜਿਹਦੇ ਕਰਕੇ ਉਹਨਾਂ ਨੇ ਕੰਮ ਕੀਤਾ ਹੈ।
ਹੂੰ। ਹੂੰ। ਕਿੰਨੀ ਦੇਰ ਤੁਹਾਡੇ ਵੱਲੋਂ ਬੇਕਰੀ ਕਦੀ ਅੱਗੇ ਵੀ ਇਸ ਤਰ੍ਹਾਂ ਦੀ ਕਦੀ ਵਾਰਦਾਤ?
ਨਹੀਂ ਸਰ, ਅੱਗੇ ਨਹੀਂ ਹੋਇਆ ਅੱਗੇ ਇਸ ਤਰ੍ਹਾਂ, ਪਰ ਇਹ ਤੇ ਹੁਣ ਇਸ ਵਾਰ ਤੇ ਬਹੁਤ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਫੋਨ ਕਰ ਦਿੱਤਾ ਗਿਆ?
ਹਾਂਜੀ ਹਾਂਜੀ, ਅਸੀਂ ਪੀਸੀਆਰ ਨੂੰ ਕੰਪਲੇਂਟ ਲਿਖਾਤੀ ਹੈ।
ਹੁਣ ਕੀ ਮੰਗ ਕੀ ਕਰਦੇ ਭਾਈ ਪ੍ਰਸ਼ਾਸਨ?
ਮੰਗ ਦੇਖੋ, ਪ੍ਰਸ਼ਾਸਨ ਨੂੰ ਚਾਹੀਦਾ ਜੀ ਇਹੋ ਜਿਹਾ ਨੂੰ ਨੱਥ ਪਾਵੇ, ਫੜਿਆ ਜਾਵੇ, ਕਿਸ ਤਰ੍ਹਾਂ ਜੋ ਵੀ ਹੈ, ਜੋ ਵੀ ਕਰਨਾ ਜਾਵੇ ਇਹਨਾਂ ਦਾ ਕੀਤਾ ਜਾਣਾ ਚਾਹੀਦਾ।
ਹੂੰ। ਤੇ ਡੀਵੀਆਰ ਵੀ ਸਾਰਾ ਨਾਲ ਜਿਹੜਾ
ਸਰ, ਕੁਝ ਵੀ ਨਹੀਂ ਛੱਡਿਆ ਅੰਦਰ ਦਾ, ਉਹਦਾ ਤੇ ਸਾਰਾ ਕੁਝ ਹੀ ਲਾਹ ਕੇ ਲੈ ਗਏ, ਕੈਮਰਾ ਟੀਵੀ।
ਮਤਲਬ ਉਹਨਾਂ ਨੂੰ ਸਰ ਸਾਰਾ ਪਤਾ ਸੀ ਕਿ ਕਿੱਥੇ ਕਿੱਥੇ ਕੀ ਕੀ ਸਮਾਨ ਪਿਆ ਸੀ?
ਸਰ, ਲੱਗ ਤੇ ਐਵੇਂ ਹੀ ਰਿਹਾ ਵਾ ਕਿ ਜਿਹੜਾ ਉਹਨਾਂ ਨੂੰ ਪਤਾ ਹੀ ਹੈ ਸਾਰਾ ਕੁਝ।
ਹੋਈ ਹੈ ਕਿ ਕਿਹੜੀ ਬੇਕਰੀ ਤੇ ਕੀ ਕਿੰਨਾ ਕੁ ਨੁਕਸਾਨ ਹੋਇਆ ਮੌਕੇ ਤੇ?
ਰਾਜਨ ਬੇਕਰੀ ਤੇ ਵਾਰਦਾਤ ਹੋਈ ਹੈ ਜੀ। ਇਹ ਪੈਸੇ ਧੇਲੇ ਕੱਢ ਲੈ ਗਏ ਨੇ ਚੋਰੀ ਕਰਕੇ ਇੱਥੋਂ, ਨਾਲ ਡੀਵੀਡੀ ਲੈ ਗਏ ਜੀ ਇਹਨਾਂ ਦੀ ਚੋਰੀ ਕਰਕੇ, ਨਾਲ ਸਮਾਨ ਲੈ ਗਏ ਨੇ। ਹੁਣ ਇਹ ਤੋਂ ਹੁਣ ਚੈੱਕ ਕਰਕੇ ਵੇਖਾਂਗੇ ਵੀ ਕੀ ਕੁਝ ਲੈ ਗਏ ਨੇ ਵਕਤ ਦੇ ਮੁਤਲਕ।
ਸਰ, ਤੁਹਾਡੇ ਵੱਲੋਂ ਉੱਚ ਅਧਿਕਾਰੀਆਂ ਨੂੰ ਦੱਸਿਆ ਗਿਆ ਜੀ ਮਸਲਾ?
ਹਾਂਜੀ, ਉੱਚ ਅਧਿਕਾਰੀਆਂ ਨੂੰ ਦੱਸ ਦਿੱਤਾ ਗਿਆ ਇਹਨੇ, ਆਪਣੇ ਚਰਨਜੀਤ ਸਿੰਘ ਆਪਣੇ ਡਿਊਟੀ ਅਫਸਰ ਹੀ ਉਹਨਾਂ ਨੂੰ ਦੱਸ ਦਿੱਤਾ ਗਿਆ ਹੈ। ਬਾਕੀ ਜਾ ਕੇ ਦਰਖਾਸਤ ਦਿੰਦੇ ਨੇ ਤੇ ਉੱਥੋਂ ਆਣ ਕੇ ਤੇ ਬਾਅਦ ਚ ਉਹ ਆਣ ਕੇ ਚੈੱਕ ਕਰਨਗੇ ਜੀ।